ਇਸ 'ਚ ਕੋਈ ਸ਼ੱਕ ਨਹੀਂ ਕਿ ਪਿਛਲੇ ਕੁੱਝ ਮਹੀਨਿਆਂ ਤੋਂ ਪੰਜਾਬ ਦੇ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਨੇ... ਇਹ ਵੀ ਠੀਕ ਹੈ ਕਿ ਕੁੱਝ ਪੁਖਤਾ ਕਦਮ ਚੁੱਕਣ ਦੀ ਲੋੜ ਹੈ... ਪਰ ਇਹ ਕਦਮ ਕੀ ਹੋਣੇ ਚਾਹੀਦੇ ਨੇ, ਇਸ ਬਾਰੇ ਸਥਿਤੀ ਸਪੱਸ਼ਟ ਨਹੀਂ ਹੈ... ਕੁੱਝ ਦਿਨ ਪਹਿਲੋਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵੱਖਰੇ-ਵੱਖਰੇ ਵਫਦ ਪੰਜਾਬ ਦੇ ਰਾਜਪਾਲ ਨੂੰ ਮਿਲੇ ਅਤੇ ਉਹਨਾਂ ਰਾਸ਼ਟਰਪਤੀ ਰਾਜ ਲਾਗੂ ਕਰਨ ਦੀ ਪੰਜਾਬ 'ਚ ਮੰਗ ਕੀਤੀ... ਕਾਂਗਰਸ ਦੀ ਟੀਮ ਦੀ ਅਗਵਾਈ ਸੁਨੀਲ ਜਾਖੜ ਕਰ ਰਹੇ ਸਨ ਅਤੇ ਆਮ ਆਦਮੀ ਪਾਰਟੀ ਦੇ ਵਫਦ ਵਿੱਚ ਸੁੱਚਾ ਸਿੰਘ ਛੋਟੇਪੁਰ, ਭਗਵੰਤ ਮਾਨ ਅਤੇ ਸਾਧੂ ਸਿੰਘ ਸ਼ਾਮਲ ਸਨ... ਵੀਰਵਾਰ ਨੂੰ ਆਪ ਦਾ ਇੱਕ ਹੋਰ ਵਫਦ, ਜਿਸ ਵਿੱਚ ਸੰਜੇ ਸਿੰਘ ਅਤੇ ਭਗਵੰਤ ਮਾਨ ਸ਼ਾਮਲ ਸਨ, ਉਹ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਮਿਲੇ... ਉਹਨਾਂ ਰਾਜਨਾਥ ਸਿੰਘ ਨੂੰ ਕਿਹਾ ਕਿ ਉਹ ਪੰਜਾਬ ਵਿੱਚ ਅਮਨ ਸ਼ਾਂਤੀ ਲਿਆਉਣ ਵਾਸਤੇ ਪੁਖਤਾ ਕਦਮ ਚੁੱਕਣ... ਇਹ ਜਿਹੜੇ ਸਿਆਸੀ ਲੀਡਰ ਕੇਂਦਰ ਦੀ ਦਖਲਅੰਦਾਜ਼ੀ ਜਾਂ ਰਾਸ਼ਟਰਪਤੀ ਰਾਜ ਲਾਗੂ ਕਰਨ ਦੀ ਗੱਲ ਕਰ ਰਹੇ ਨੇ, ਉਹ ਸ਼ਾਇਦ ਇਹ ਨਹੀਂ ਜਾਣਦੇ ਕਿ ਉਹ ਕੀ ਮੰਗ ਰਹੇ ਨੇ... ਜਦੋਂ-ਜਦੋਂ ਰਾਸ਼ਟਰਪਤੀ ਰਾਜ ਪੰਜਾਬ 'ਚ ਲੱਗਾ ਏ, ਪਹਿਲੋਂ 1983 'ਚ ਤੇ ਫਿਰ 1987 'ਚ, ਪੰਜਾਬ 'ਚ ਹਾਲਾਤ ਹੋਰ ਵਿਗੜੇ ਸਨ... ਜਦੋਂ ਆਪ ਦੇ ਲੀਡਰ ਕੇਂਦਰ ਨੂੰ ਪੰਜਾਬ 'ਚ ਅਮਨ ਸ਼ਾਂਤੀ ਦੀ ਗੁਜ਼ਾਰਿਸ਼ ਕਰਦੇ ਨੇ, ਤਾਂ ਕੀ ਉਹਨਾਂ ਦਾ ਮਤਲਬ ਇੱਥੇ ਹੋਰ ਕੇਂਦਰ ਵੱਲੋਂ ਸੁਰੱਖਿਆ ਦਸਤੇ ਭੇਜਣਾ ਹੈ? ਇਹੋ ਜਿਹੀਆਂ ਮੰਗਾਂ ਸੋਚ ਸਮਝ ਕੇ ਕਰਨੀਆਂ ਚਾਹੀਦੀਆਂ ਨੇ... ਇਸ ਵੇਲੇ ਪਹਿਲੀ ਲੋੜ ਤਾਂ ਇਹ ਹੈ ਕਿ ਪੰਜਾਬ ਸਰਕਾਰ ਆਪਣੀ ਨੀਤੀ ਬਦਲੇ ਅਤੇ ਲੋਕਾਂ ਨੂੰ ਭਰੋਸੇ 'ਚ ਲੈ ਕੇ ਆਪਣਾ ਕੰਮਕਾਜ, ਰਾਜ ਪ੍ਰਬੰਧ ਕਰੇ... ਜੇ ਇਹ ਨਹੀਂ ਹੁੰਦਾ ਤਾਂ ਮੰਗ ਇਹ ਕਰਨੀ ਚਾਹੀਦੀ ਹੈ ਕਿ ਇੱਥੇ ਅਕਾਲੀ ਭਾਜਪਾ ਸਰਕਾਰ ਨੂੰ ਬਰਖਾਸਤ ਕਰਕੇ ਚੋਣਾਂ ਦਾ ਐਲਾਨ ਫੌਰਨ ਕੀਤਾ ਜਾਏ... ਜੇ ਰਾਸ਼ਟਰਪਤੀ ਰਾਜ ਲਾ ਕੇ ਚੋਣਾਂ ਇੱਕ ਸਾਲ ਬਾਅਦ ਕਰਵਾਈਆਂ ਗਈਆਂ ਤਾਂ ਸਥਿਤੀ ਹੋਰ ਵਿਗੜ ਸਕਦੀ ਹੈ।